ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ YouTube family? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਹੈ। ਕੱਲ੍ਹ ਤੁਹਾਡੇ ਨਾਲ ਕੋਈ ਵੀ ਬਲੌਗ ਸ਼ੇਅਰ ਨਹੀਂ ਕੀਤਾ। ਰੀਜ਼ਨ ਸੀਗਾ ਨੈਗੇਟਿਵਿਟੀ, ਕਿ ਕਈ ਵਾਰ ਜੋ ਹੈ ਅਸੀਂ ਸੋਸ਼ਲ ਮੀਡੀਆ ਤੇ ਕੁਛ ਨਾ ਕੁਛ ਇਹੋ ਜਿਹਾ ਵੇਖਦੇ ਹਾਂ ਕਿ ਜਿਸ ਨਾਲ ਮਨ ਜੋ ਹੈ ਥੋੜ੍ਹਾ ਜਿਹਾ ਨੈਗੇਟਿਵ ਹੋ ਜਾਂਦਾ ਹੈ। ਅਤੇ ਅੱਜ ਕੱਲ੍ਹ ਜੋ ਹੈ ਸੋਸ਼ਲ ਮੀਡੀਆ ਦਾ ਯੁੱਗ ਹੈ, ਤਾਂ ਪੋਜ਼ੀਟਿਵ ਜਾਂ ਨੈਗੇਟਿਵ ਤਾਂ ਆਪਣੇ ਵਿਚਾਰਾਂ ਨੂੰ ਸਾਨੂੰ ਸੋਚ ਸਮਝ ਕੇ ਜੋ ਹੈ ਸੈੱਟ ਕਰਨੇ ਪੈਂਦੇ ਨੇ, ਕਿਉਂਕਿ ਕਈ ਵਾਰ ਅਸੀਂ ਜੋ ਹੈ ਕੁਛ ਐਸਾ ਵੇਖਦੇ ਹਾਂ ਕਿ ਮਨ ਨੈਗੇਟਿਵ ਹੋ ਜਾਂਦਾ ਹੈ ਅਤੇ ਆਪਣੇ ਵਿਚਾਰ ਅਸੀਂ ਆਪਣੇ ਆਪ ਹੀ ਆਪਣੇ ਮਨ 'ਚ ਘੜਦੇ ਹਾਂ ਅਤੇ ਆਖੀਰ 'ਚ ਜੋ ਹੈ ਅਸੀਂ ਬਹੁਤ ਬੁਰੀ ਤਰ੍ਹਾਂ ਜੋ ਹੈ ਪੋਜ਼ੀਟਿਵ ਤੋਂ ਨੈਗੇਟਿਵ ਵੱਲ ਹੋ ਜਾਂਦੇ ਹਾਂ ਅਤੇ ਇਸ ਦਾ ਅਸਰ ਹਮੇਸ਼ਾ ਸਾਡੇ ਦਿਮਾਗ 'ਤੇ ਹੁੰਦਾ ਹੈ ਅਤੇ ਦਿਮਾਗ ਤੋਂ ਸਿੱਧਾ ਸਾਡੇ ਜੋ ਹੈ ਸਰੀਰ 'ਤੇ ਅਤੇ ਸਾਡੇ ਚਿਹਰੇ 'ਤੇ ਨਜ਼ਰ ਆਉਂਦਾ ਹੈ ਅਤੇ ਉਸ ਕਾਰਨ ਹੀ ਜੋ ਹੈ ਤੁਹਾਡੇ ਨਾਲ ਬਲੌਗ ਸ਼ੇਅਰ ਨਹੀਂ ਕੀਤਾ। ਪਰ ਜੋ ਹੈ ਕੋਈ ਨਾ, ਜੋ ਹੈ ਆਪਣੇ ਆਪ ਨੂੰ ਫੇਰ ਤੋਂ ਪੋਜ਼ੀਟਿਵ ਐਟੀਟਿਊਡ ਵਿੱਚ ਲੈ ਕੇ ਆਉਣ ਤੋਂ ਬਾਅਦ ਜੀ ਤੁਹਾਡੇ ਨਾਲ ਕਰਦੇ ਹਾਂ ਅੱਜ ਦਾ ਬਲੌਗ ਸ਼ੇਅਰ। ਮਾਰਨਿੰਗ ਦਾ ਟਾਈਮ ਸੀ, ਅੱਜ ਦੇਗ ਦੀ ਵਾਰੀ ਸੀ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਜੀ ਉੱਠ ਕੇ ਆਪਣੀ ਜੋ ਹੈ ਦੇਗ ਤਿਆਰ ਕਰਕੇ ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਸੀ ਅਤੇ ਉਸ ਤੋਂ ਬਾਅਦ ਜੀ ਆਪਾਂ ਮੁੜ ਕੇ ਆਏ ਘਰੇ ਅਤੇ ਆਪਣੇ ਸਾਰੇ ਕੰਮ ਕੰਪਲੀਟ ਕੀਤੇ। ਅਤੇ ਇਹ ਸ਼ਾਮ ਦਾ ਟਾਈਮ ਹੈ, ਜੋ ਕਿ ਆਪਣੀ ਪੱਕੀ ਡਿਊਟੀ ਹੈ ਕਿ ਆਪਾਂ ਇਹ ਕੰਮ ਕਰਨੇ ਹੀ ਕਰਨੇ ਨੇ। ਅਤੇ ਤੁਸੀਂ ਆਪਣੀ ਡਿਊਟੀ ਦੇ ਪੱਕੇ ਹੋ ਜਾਂ ਨਹੀਂ, ਕਿਉਂਕਿ ਪਾਬੰਦੀ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਅਤੇ ਇੱਧਰ ਜੀ ਮੌਸਮ ਬਹੁਤ ਜੋ ਹੈ ਅੱਜ ਮੀਂਹ ਵਾਲਾ ਸੀਗਾ ਅਤੇ ਕੱਪੜੇ ਸੁੱਕਣੇ ਪਾ ਕੇ ਹੀ ਅਜੇ ਗਈ ਸੀਗੀ ਤਣੀ 'ਤੇ, ਅਤੇ ਐਨੇ 'ਚ ਹੀ ਜੀ ਬਹੁਤ ਜ਼ਿਆਦਾ ਹਵਾ ਚੱਲ ਪਈ, ਤਾਂ ਸੋਚਿਆ ਕਿਉਂ ਨਾ ਜੋ ਹੈ ਕੱਪੜੇ ਆਪਾਂ ਲਾਹ ਕੇ ਜੀ ਅੰਦਰ ਤਣੀ 'ਤੇ ਸੁੱਕਣੇ ਪਾਈਏ। ਅਤੇ ਇਹ ਜੋ ਹੈ ਆਪਣਾ ਕੰਮ ਹੁਣ ਚੱਲ ਰਿਹਾ ਸੀਗਾ। ਮੌਸਮ ਤੁਸੀਂ ਵੇਖ ਸਕਦੇ ਹੋ ਕਿੰਨੀ ਹਵਾ ਜੋ ਹੈ ਮੌਸਮ 'ਚ ਸੀਗੀ ਅਤੇ ਕਈ ਜਗ੍ਹਾ ਤਾਂ ਬਹੁਤ ਮੀਂਹ ਪਿਆ, ਪਰ ਸਾਡੇ ਥੋੜ੍ਹੇ ਜਿਹੇ ਜੋ ਹੈ ਰਾਹਤ ਰਹੀ ਮੀਂਹ ਤੋਂ, ਬਹੁਤਾ ਨਹੀਂ ਪਿਆ ਬਟ ਕਿਣਮਿਣ ਤਾਂ ਹੋਈ ਸੀਗੀ, ਪਰ ਫਿਰ ਵੀ ਬਚਾਅ ਰਿਹਾ ਕਾਫੀ। ਅਤੇ ਹੋਰ ਸੁਣਾਓ, ਤੁਸੀਂ ਕਿਵੇਂ ਹੋ, ਤੁਹਾਡੇ ਮਾਹੌਲ ਕਿਵੇਂ ਹੈ? ਗਰਮੀਆਂ ਆਉਂਦੀਆਂ ਆਉਂਦੀਆਂ ਸਿਆਲ ਲੈ ਆਈਆਂ ਅਤੇ ਉਮੀਦ ਨਹੀਂ ਸੀ ਕਿ ਇੰਨਾ ਠੰਡਾ ਮੌਸਮ ਹੋ ਜਾਣਾ ਹੈ, ਪਰ ਹੁਣ ਜੋ ਹੈ ਮੌਸਮ 'ਚ ਫੇਰ ਤੋਂ ਠੰਡਕ ਆ ਗਈ ਹੈ। ਅਤੇ ਇੱਧਰ ਜੀ ਮੈਂ ਅਤੇ ਮੰਮੀ ਬੈਠੇ ਸੀਗੇ, ਕਰ ਰਹੇ ਸੀਗੇ ਗੱਲਾਂ ਬਾਤਾਂ, ਅਤੇ ਗੱਲਾਂ ਬਾਤਾਂ ਦੇ ਦੌਰ ਤੋਂ ਬਾਅਦ ਆਪਾਂ ਸਿੱਧਾ ਐਂਟਰੀ ਹੋ ਗਏ ਜੀ ਨੈਕਸਟ ਡੇ ਦੇ ਆਫਟਰਨੂਨ 'ਚ। ਅਤੇ ਇੱਧਰ ਜੀ ਆਪਾਂ ਜੋ ਹੈ ਸਾਰੇ ਆਪਣੇ ਕੰਮ ਕੰਪਲੀਟ ਮਾਰਨਿੰਗ ਦੇ ਕਰਕੇ ਹੁਣ ਜੋ ਹੈ ਆਪਣਾ ਚਾਹ ਦੀ ਤਿਆਰੀ ਕਰ ਰਹੇ ਸੀਗੇ। ਅਤੇ ਹੋਰ ਜੋ ਹੈ ਕਈ ਵਾਰ ਸੋਚਦੇ ਹਾਂ ਕਿ ਕੁਛ ਨਾ ਕੁਛ ਮਨ ਦੇ ਵਿਚਾਰ ਨੂੰ ਲਿਖਿਆ ਜਾਏ, ਅਤੇ ਅੱਜ ਲਿਖਣ ਬੈਠੀ ਸੀ ਤਾਂ ਨੈਗੇਟਿਵ ਤੋਂ ਪੋਜ਼ੀਟਿਵ ਅਤੇ ਪੋਜ਼ੀਟਿਵ ਤੋਂ ਨੈਗੇਟਿਵ ਐਟੀਟਿਊਡ ਕਿਵੇਂ ਜੋ ਹੈ ਸੈੱਟ ਕੀਤਾ ਜਾਂਦਾ ਹੈ, ਉਸ ਬਾਰੇ ਅੱਜ ਵਿਚਾਰ ਕੀਤਾ। ਕਈ ਵਾਰ ਅਸੀਂ ਜੋ ਹੈ ਚੰਗੀ ਤਰ੍ਹਾਂ ਪੋਜ਼ੀਟਿਵ ਹੁੰਦੇ ਹਾਂ, ਬਟ ਥੋੜ੍ਹੇ ਟਾਈਮ ਬਾਅਦ ਜੋ ਹੈ ਅਸੀਂ ਨੈਗੇਟਿਵ ਹੁੰਦੇ ਹਾਂ। ਇਹ ਕੋਈ ਦੋ ਰਾਏ ਨਹੀਂ ਹੈ ਕਿ ਤੁਸੀਂ ਹਮੇਸ਼ਾ ਜੋ ਹੈ ਪੋਜ਼ੀਟਿਵ ਨਹੀਂ ਰਹਿ ਸਕਦੇ। ਅਤੇ ਕਈ ਵਾਰ ਸਾਨੂੰ ਪਾਸਟ 'ਚ ਜੋ ਵਾਪਰਿਆ ਹੈ ਜਾਂ ਫਿਰ ਜੋ ਫਿਊਚਰ 'ਚ ਆਉਣ ਵਾਲਾ ਹੈ, ਉਸ ਬਾਰੇ ਹੀ ਸੋਚ ਸੋਚ ਕੇ ਅਸੀਂ ਜੋ ਹੈ ਖਿਆਲੀ ਜੋ ਹੈ ਪੁਲਾਓ ਪਕਾਉਂਦੇ ਰਹਿੰਦੇ ਹਾਂ, ਬਟ ਜੋ ਸਾਡਾ ਪ੍ਰੈਜ਼ੈਂਟ ਹੈ ਅਸੀਂ ਉਸਨੂੰ ਇੰਜੋਏ ਨਹੀਂ ਕਰਦੇ। ਸਾਡੇ ਕੋਲ ਜੋ ਹੈ ਉਸਨੂੰ ਅਸੀਂ ਇੰਜੋਏ ਨਹੀਂ ਕਰਦੇ, ਸਾਡੇ ਕੋਲ ਜੋ ਨਹੀਂ ਹੈ ਜਾਂ ਸਾਡੇ ਕੋਲ ਜੋ ਸੀ ਉਸ ਬਾਰੇ ਸੋਚ ਸੋਚ ਕੇ ਅਸੀਂ ਜੋ ਹੈ ਨੈਗੇਟਿਵ ਹੁੰਦੇ ਜਾਂਦੇ ਹਾਂ। ਅਤੇ ਕਿਉਂ ਨਾ ਜੋ ਹੈ ਅਸੀਂ ਇਹ ਸੋਚੀਏ ਕਿ ਜੋ ਪ੍ਰੈਜ਼ੈਂਟ ਹੈ ਇਹ ਮੁੜ ਕੇ ਨਹੀਂ ਆਉਣਾ, ਅਤੇ ਪਲ ਪਲ ਜੋ ਹੈ ਇੱਕ ਇੱਕ ਸੈਕਿੰਡ ਜੋ ਪਾਸਟ ਬਣਦਾ ਜਾਂਦਾ ਹੈ ਉਸ ਨੂੰ ਅਸੀਂ ਇੰਜੋਏ ਨਹੀਂ ਕਰ ਰਹੇ ਅਤੇ ਵਿਅਰਥ ਦੀਆਂ ਪਰੇਸ਼ਾਨੀਆਂ, ਤਕਲੀਫਾਂ ਅਤੇ ਜੋ ਹੈ ਡਿਪਰੈਸ਼ਨ 'ਚ ਆਪਣਾ ਟਾਈਮ ਬਤੀਤ ਕਰ ਰਹੇ ਹਾਂ। ਮੈਂ ਕਈ ਵਾਰ ਜੋ ਹੈ ਡਿਪਰੈਸ਼ਨ 'ਤੇ ਪੋਡਕਾਸਟ ਸੁਣਦੀ ਹਾਂ ਕਿ ਡਿਪਰੈਸ਼ਨ ਹੈ ਜਾਂ ਪਰੇਸ਼ਾਨੀ ਹੈ, ਅਤੇ ਕਿਹਾ ਜਾਂਦਾ ਹੈ ਕਿ ਕੈਨੇਡਾ 'ਚ ਲੋਕਾਂ ਨੂੰ ਬਹੁਤ ਜੋ ਹੈ ਡਿਪਰੈਸ਼ਨ ਹੈ, ਫੋਰਨ ਕੰਟਰੀ 'ਚ ਡਿਪਰੈਸ਼ਨ ਹੈ, ਬਟ ਡਿਪਰੈਸ਼ਨ ਤਾਂ ਹਰ ਜਗ੍ਹਾ ਹੀ ਮੌਜੂਦ ਹੈ। ਜਿੱਥੇ ਵੀ ਇਨਸਾਨ ਹੈ ਉਹ ਡਿਪਰੈਸ਼ਨ ਤੋਂ ਗ੍ਰਸਤ ਤਾਂ ਹੁੰਦਾ ਹੀ ਹੈ, ਚਾਹੇ ਉਹ ਕੋਈ ਵਰਕਰ ਹੈ ਜਾਂ ਫਿਰ ਕੋਈ ਵੀ ਹਾਊਸ ਵਾਈਫ ਹੈ, ਹਰ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੈ। ਅਤੇ ਜੇ ਤਾਂ ਤੁਸੀਂ ਇਸ ਦਾ ਅੰਦਾਜ਼ਾ ਲਾ ਲੈਂਦੇ ਹੋ ਕਿ ਤੁਸੀਂ ਡਿਪਰੈਸਡ ਹੋ ਤਾਂ ਤੁਸੀਂ ਇਸ ਨੂੰ ਜੋ ਹੈ ਟਾਈਮ 'ਤੇ ਸੈੱਟ ਕਰ ਸਕਦੇ ਹੋ, ਬਟ ਜੇ ਡਿਪਰੈਸ਼ਨ ਦਾ ਤੁਹਾਨੂੰ ਪਤਾ ਹੀ ਨਹੀਂ ਹੈ ਤਾਂ ਉਸ ਨੂੰ ਸੈੱਟ ਕਰਨਾ, ਠੀਕ ਕਰਨਾ ਬਹੁਤ ਮੁਸ਼ਕਿਲ ਹੈ। ਅਤੇ ਇਸ ਲਈ ਜੀ ਡਿਪਰੈਸ਼ਨ ਨੂੰ ਦੂਰ ਰੱਖਣ ਲਈ ਤਾਂ ਚੰਗੇ ਵਿਚਾਰ ਸੁਣੀਏ, ਚੰਗੀਆਂ ਗੱਲਾਂ ਸੁਣੀਏ, ਕਿਉਂਕਿ ਇੱਕ ਪੋਜ਼ੀਟਿਵ ਐਟੀਟਿਊਡ ਹੀ ਜੋ ਹੈ ਚੰਗਾ ਸਾਡਾ ਪ੍ਰੈਜ਼ੈਂਟ ਬਣਾ ਸਕਦਾ ਹੈ ਅਤੇ ਆਉਣ ਵਾਲਾ ਫਿਊਚਰ ਵੀ ਜੋ ਹੈ ਵਧੀਆ ਹੀ ਹੋਵੇਗਾ। ਜੇ ਅਸੀਂ ਪ੍ਰੈਜ਼ੈਂਟ ਇੰਜੋਏ ਕਰਦੇ ਹਾਂ ਤਾਂ ਫਿਊਚਰ ਵੀ ਚੰਗਾ ਹੀ ਹੋਣਾ ਹੈ। ਅਤੇ ਇੱਧਰ ਜੀ ਦੁਪਹਿਰ ਦਾ ਟਾਈਮ ਸੀ, ਅੱਜ ਸੋਚਿਆ ਕਿਉਂ ਨਾ ਜੋ ਹੈ ਚਟਨੀ ਹੀ ਬਣਾ ਕੇ ਖਾਂਦੇ ਹਾਂ, ਕਿਉਂਕਿ ਕਈ ਕਾਫੀ ਟਾਈਮ ਤੋਂ ਜੋ ਹੈ ਅੱਜ ਚਟਨੀ ਨਹੀਂ ਬਣਾਈ ਸੀਗੀ। ਸਾਰੇ ਹੀ ਸਾਡੇ ਘਰੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਅਤੇ ਆਪਾਂ ਜੀ ਬਸ ਅਦਰਕ, ਹਰੀਆਂ ਮਿਰਚਾਂ ਅਤੇ ਜੋ ਹੈ ਗੰਢਾ ਅਤੇ ਧਨੀਆ ਕੱਟ ਕੇ ਜੀ ਕੁੰਡੇ ਦੀ ਚਟਨੀ ਅੱਜ ਕੁੱਟੀ ਸੀ। ਅਤੇ ਐਨੇ 'ਚ ਹੀ ਆ ਗਏ ਸੀਗੇ ਇਹ ਮੁੰਡੇ ਬਾਜੀਗਰ, ਜੋ ਕਿ ਲਿਆਏ ਸੀਗੇ। ਕਈ ਚੀਜ਼ਾਂ ਹੁੰਦੀਆਂ ਨੇ ਇਹਨਾਂ ਕੋਲ, ਜਿਵੇਂ ਚਿਮਟੇ ਅਤੇ ਜੋ ਹੈ ਧੂਫ ਦੇਣ ਵਾਲੀ ਕੜਛੀਆਂ, ਪਰ ਅਸੀਂ ਜੋ ਹੈ ਨਹੀਂ ਇਹਨਾਂ ਤੋਂ ਲਈਆਂ ਕਿਉਂਕਿ ਲੋੜ ਨਹੀਂ ਸੀ ਅਤੇ ਧਾਰਾਂ ਦਾ ਟਾਈਮ ਹੋ ਗਿਆ ਅਤੇ ਆਪਣਾ ਜੋ ਹੈ ਬਲੌਗ we and ਹੋ ਗਿਆ ਹੈ।